ਮਾਂ ਦੇ ਪਾਵਨ ਨਵਰਾਤਰੇ ਆ ਰਹੇ ਨੇ। ਮਾਂ ਦੇ ਪੁੱਤ ਦਾ, ਮਾਂ ਕਮਾਕਸ਼ੀ ਦੇ ਭਗਤ ਦਾ ਵੀ ਦਿਲ ਕੀਤਾ, ਕੋਂਡਲ ਪਰਿਵਾਰ ਦਾ ਵੀ ਦਿਲ ਕੀਤਾ ਵੀ ਅਸੀਂ ਵੀ ਮਾਂ ਤੇ ਭਜਨ ਬਣਾਈਏ। ਠੀਕ ਹੈ, ਏਦਾਂ ਹੀ ਦਿਲ ਕੀਤਾ ਨਾ, ਕੋਂਡਲ ਪਰਿਵਾਰ ਦਾ ਦਿਲ ਕੀਤਾ ਵੀ ਮਾਂ ਕਮਾਕਸ਼ੀ ਦਾ ਵੀ ਗੁਣਗਾਨ ਹੋਣਾ ਚਾਹੀਦਾ ਨਵਰਾਤਰਿਆਂ ਦੇ ਵਿੱਚ। ਇਹਨਾਂ ਨੇ ਡਿਊਟੀ ਲਾਈ ਅੰਮ੍ਰਿਤ ਦੀ, ਇਹਨਾਂ ਨੇ ਡਿਊਟੀ ਲਾਈ ਅੰਮ੍ਰਿਤ ਦੀ ਵੀ ਮਾਂ ਦੇ ਗੁਣਗਾਨ ਕਰਦੇ, ਵੀ ਮਾਂ ਦਾ ਗੁਣਗਾਨ ਕਰਦੇ। ਇਹੀ ਪ੍ਰਾਰਥਨਾ ਕਰਦੇ ਹੋਏ ਵੀ ਮਾਂ ਕਮਾਕਸ਼ੀ ਦੇਵੀ ਸੰਸਾਰ ਦੇ ਸਾਰੇ ਭਗਤਾਂ ਦੇ ਉੱਤੇ ਆਪਣੀ ਕਿਰਪਾ ਬਣਾਈ ਰੱਖੇ, ਉਹਨਾਂ ਦੇ ਪਰਿਵਾਰ 'ਚ ਖੁਸ਼ਹਾਲੀ ਲੈ ਕੇ ਆਵੇ, ਸੁੱਖ ਸਮਰਿੱਧੀ ਲੈ ਕੇ ਆਵੇ। ਬਿਲਕੁਲ ਇਹ ਸਾਰੀ ਟੀਮ ਵੱਲੋਂ ਸਾਰੇ ਦੇਸ਼ ਵਾਸੀਆਂ ਨੂੰ ਮਾਂ ਦੇ ਪਾਵਨ ਨਵਰਾਤਿਆਂ ਦੀ ਵਧਾਈ ਦੇਣ ਜਾ ਰਹੇ ਹਾਂ। ਮਾਂ ਕਮਾਕਸ਼ੀ ਦੇ ਦਰਬਾਰ ਤੋਂ ਵੀ ਮਾਂ ਦਾ ਭਜਨ ਦਾ ਗੁਣਗਾਨ ਹੋਏਗਾ ਤੇ ਮਾਂ ਦੇ ਪਾਵਨ ਨਵਰਾਤਿਆਂ ਦੇ ਲਈ ਸਾਰੇ ਲਈ ਭਗਤਾਂ ਦੇ ਲਈ ਆਸ਼ੀਰਵਾਦ, ਸੁੱਖ ਸਮਰਿੱਧੀ ਦੀ ਕਾਮਨਾ ਕੀਤੀ ਜਾਏਗੀ। ਜੈਕਾਰਾ ਮਹਾਮਾਈ ਦਾ, ਬੋਲ ਸਾਚੇ ਦਰਬਾਰ ਕੀ।
ਸਾਰਿਆਂ ਨੂੰ ਪਹਿਲਾਂ ਜੈ ਸ਼੍ਰੀ ਕ੍ਰਿਸ਼ਨਾ, ਜੈ ਸ਼੍ਰੀ ਰਾਧੇ। ਠਾਕੁਰ ਜੀ ਕਾ ਆਸ਼ੀਰਵਾਦ ਸਦਾ ਸਭ ਪਰ ਬਣਾ ਰਹੇ, ਬਾਂਕੇ ਬਿਹਾਰੀ ਕਿਰਪਾ ਸਦਾ ਸਭ ਪਰ ਬਣੀ ਰਹੇ। ਸਾਰਿਆਂ ਨਾਲੋਂ ਪਹਿਲਾਂ ਤੇ ਕੋਂਡਲ ਪਰਿਵਾਰ ਨੂੰ ਬਹੁਤ ਬਹੁਤ ਵਧਾਈ ਹੋਵੇ। ਉਸ ਤੋਂ ਬਾਅਦ ਸਾਡੇ ਕਰਨ ਦੁਰੇਜਾ ਜੀ, ਮਤਲਬ ਇੱਕ ਤੋਂ ਇੱਕ ਮੈਂ ਕਹਿੰਦਾ ਜਦੋਂ ਕੈਸਟ ਰਿਲੀਜ਼ ਕਰਦੇ ਆ, ਕੋਈ ਵੀ ਚੀਜ਼ ਕਰਦੇ, ਦਿਲੋਂ ਕਰਦੇ ਆ। ਔਰ ਅੱਜ ਕੋਂਡਲ ਪਰਿਵਾਰ ਵੱਲੋਂ ਮਾਂ ਕਮਾਕਸ਼ੀ ਦੇਵੀ ਦਾ ਦੂਜਾ ਭਜਨ ਕ- ਕੱਢਿਆ ਗਿਆ ਵਾ ਔਰ ਤੀਜੇ ਆਪਣਾ ਪਹਿਲੇ ਨਵਰਾਤਰੇ ਤਿੰਨ ਤਿੰਨ ਤਰੀਕ ਨੂੰ ਪਹਿਲੇ ਨਵਰਾਤਰੇ ਇਹ ਭਜਨ ਰਿਲੀਜ਼ ਕੀਤਾ ਜਾਊਗਾ। ਮੈਂ ਕਹਿੰਦਾ ਮਾਂ ਦਾ ਆਸ਼ੀਰਵਾਦ ਸਦਾ ਹਮੇਸ਼ਾ, ਕਿਰਪਾ ਸਦਾ ਸਭ ਤੇ ਬਣੀ ਰਵੇ, ਕਿਉਂਕਿ ਮਾਂ ਦਾ ਆਸ਼ੀਰਵਾਦ ਤੇ ਬੱਚਿਆਂ ਦਾ ਹਮੇਸ਼ਾ ਰਹਿੰਦਾ ਹੀ ਰਹਿੰਦਾ। ਇਦਾਂ ਹੀ ਜਿਹੜੀ ਕੋਂਡਲ ਪਰਿਵਾਰ ਦੀ ਸੇਵਾ ਲੱਗੀ ਹੈ, ਦੂਜਾ ਭਜਨ ਕੱਢਿਆ ਹੈ, ਮਤਲਬ ਮਾਂ ਦੇ ਅਨੇਕੋਂ ਰੂਪ ਹੈ, ਪਰ ਮਾਂ ਆਪਣੇ ਬੱਚਿਆਂ ਨੂੰ ਬਹੁਤ ਹੀ ਪਿਆਰ ਕਰਦੀ ਹੈ। ਔਰ ਇਹ ਪਿਆਰ ਦੇਖੋ ਕਮਾਕਸ਼ੀ ਦੇਵੀ ਚੈਨਲ, ਜਿਹੜਾ ਕੋਂਡਲ ਸਾਹਿਬ ਦਾ ਆਪਣਾ ਚੈਨਲ ਹੈ, ਔਰ ਤੁਸੀਂ ਵੱਧ ਚੜ੍ਹ ਕੇ ਪਿਆਰ ਦੇਣਾ ਔਰ ਵੱਧ ਚੜ੍ਹ ਕੇ ਹੌਸਲਾ ਦੇਣਾ ਤਾਂ ਕਿ ਤੁਹਾਨੂੰ ਆਉਣ ਵਾਲੇ ਹੋਰ ਦਿਨਾਂ ਦੇ ਵਿੱਚ ਅਲੱਗ-ਅਲੱਗ ਭੇਟਾਂ, ਅਲੱਗ-ਅਲੱਗ ਮਾਂ ਦੀ ਭਜਨ ਤੁਹਾਨੂੰ ਦੇਖਣ ਨੂੰ ਮਿਲਣ। ਜੈ ਸ਼੍ਰੀ ਕ੍ਰਿਸ਼ਨਾ।
ਜੈ ਸ਼ੰਕਰ ਜੀ, ਜੈ ਮਾਤਾ ਦੀ। ਦੇਖੋ, ਮਾਤਾ ਰਾਣੀ ਦੇ ਨਵਰਾਤਰੇ ਆ ਰਹੇ ਆ ਤਿੰਨ ਤਰੀਕ ਨੂੰ, ਤੇ ਨਵਰਾਤਰਿਆਂ ਨੂੰ ਮਹਾਮਾਈ ਦੀ ਭੇਟ ਆ ਰਹੀ ਹੈ ਮਾਂ ਕਮਕਸ਼ਾ ਦੇਵੀ ਦੀ, ਤੇ ਇਹ ਕਮਕਸ਼ਾ ਦੇਵੀ ਦੀ ਮਾਤਾ- ਮਾਂ ਕਮਕਸ਼ਾ ਦੇਵੀ ਦੀ ਭੇਟ ਆ ਰਹੀ ਹੈ। ਤੇ ਇਹ ਦੂਜੀ ਭੇਟ ਹੈਗੀ ਹੈ। ਅਮਿਤ ਕੋਂਡਲ ਜੀ ਨੇ ਦੇਖੋ ਕਹਿੰਦੇ ਸਾਰੀ ਸਾਰੀ ਦੇਵੀ ਦੇਵਤਾ ਦੇ ਕਹਿੰਦੇ ਭਜਨ ਹੈਗੇ ਆ ਤੇ ਮਾਂ ਕਮਕਸ਼ਾ ਦੇਵੀ ਦੇ ਭਜਨ ਨਹੀਂ, ਤੇ ਇਸ ਕਰਕੇ ਦੂਜਾ ਭਜਨ, ਪਹਿਲੇ ਇੱਕ ਭੇਟ ਕੱ- ਕੱਢੀ ਗਈ ਤੇ ਹੁਣ ਦੂਜੀ ਭੇਟ। ਦੇਖੋ ਮਾਂ ਮਾਈ ਨੇ ਦੇਖੋ ਉਹਨਾਂ ਨੇ ਕਿਰਪਾ ਕੀਤੀ ਤੇ ਜਿਹੜੇ ਭਰਾ ਹੈਗੇ ਆ ਜਿਹੜੇ ਆਪਣਾ ਜਿਨ੍ਹਾਂ ਨੇ ਇਹ ਗਾਇਆ ਹੈ, ਦੇਖੋ ਮਹਾਮਾਈ ਦੀ ਕਿਰਪਾ ਦੇ ਨਾਲ ਇਹ ਭਜਨ ਕਹਿੰਦੇ ਹਰ ਘਰ ਘਰ ਪਹੁੰਚਣਾ ਹੈਗਾ ਤੇ ਮਹਾਮਾਈ ਦੀ ਕਿਰਪਾ ਫੁੱਲ ਬਣੀ ਰਵੇ। ਇੱਦਾਂ ਹੀ ਕੋਂਡਲ ਪਰਿਵਾਰ ਤੇ ਵੀ ਕਿਰਪਾ ਰਵੇ ਤੇ ਆਪਣਾ ਕਹਿੰਦਾ ਮਤਲਬ ਮਹਾਮਾਈ ਆਸ਼ੀਰਵਾਦ ਬਣਾਵੇ ਤੇ ਉਹਨਾਂ ਨੂੰ ਹੋਰ ਇੱਦਾਂ ਦੀ ਕਹਿੰਦਾ ਹੋਰ ਕਿਰਪਾ ਕਰੇ ਕਿ ਹੋਰ ਅੱਗੇ ਜਾ ਕੇ ਵਧੇ ਮਾਈ, ਕਹਿੰਦੇ ਧਰਮ ਦੇ ਕੰਮ ਜਿੰਨੇ ਹੋਵੇ ਜ਼ਿਆਦਾ ਹੋਵੇ। ਜੈ ਮਾਤਾ ਦੀ।
ਜੈਕਾਰਾ ਮਹਾਮਾਈ।
ਮੇਰਾ ਨਾਮ ਹੈ ਜੀ ਅੰਮ੍ਰਿਤ ਮਾਜਰੀ।
ਅੱਜ ਤੁਸੀਂ ਇਹ ਆਪਣਾ ਰਿਲੀਜ਼ ਕਰ ਰਹੇ ਹੋ?
ਤੇ ਤਿੰਨ ਤਰੀਕ ਨੂੰ ਆ ਰਿਹਾ, ਕੀ ਕਹਿਣਾ ਚਾਹੋਗੇ?
ਜੀ। ਤੇ ਮਾਂ ਕਾਮਾਕਸ਼ੀ ਦੇਵੀ ਔਰ ਮਾਂ ਨੇ ਕਿਰਪਾ ਕੀਤੀ ਹੈ। ਅਮਿਤ ਕੌਂਡਲ ਸਾਹਿਬ ਔਰ ਅਮਿਤ ਅਰੋੜਾ ਜੀ, ਸਾਰੇ ਰਿਸਪੈਕਟਡ ਜਿੰਨੇ ਵੀ ਪਹੁੰਚੇ ਆ, ਸਾਰਿਆਂ ਦਾ ਮੈਂ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਕਰਦਾ, ਮੈਨੂੰ ਇਸ ਲਾਇਕ ਸਮਝਿਆ ਔਰ ਤੇ ਕੋਸ਼ਿਸ਼ ਕੀਤੀ ਹੈ ਕਿ ਮਾਂ ਕਾਮਾਕਸ਼ੀ ਦੇਵੀ ਦੀ ਜਿਹੜੀ ਮਹਿਮਾ ਪੂਰੀ ਦੁਨੀਆ ਦੇ ਵਿੱਚ ਪਹੁੰਚ ਸਕੇ, ਕਿਉਂਕਿ ਸਭ ਦੀ ਮਹਿਮਾ ਹੁੰਦੀ ਹੈ, ਮਾਂ ਕਾਮਾਕਸ਼ੀ ਦੇਵੀ ਦੀ ਅ, ਜ- ਜਿਹੜੀ ਮਹਿਮਾ ਉਹ ਵੀ ਦੁਨੀਆ ਵਿੱਚ ਪਹੁੰਚ ਸਕੇ। ਔਰ ਸਾਰਿਆਂ ਨੇ ਇਸ ਭਜਨ ਨੂੰ ਸੁਣ ਕੇ ਕਿੱਦਾਂ ਲੱਗਿਆ, ਆਪਣੇ ਕਮੈਂਟਸ ਦੇਣੇ ਨੇ ਔਰ ਵੱਧ ਤੋਂ ਵੱਧ ਸ਼ੇਅਰ ਕਰਕੇ ਆਪਣਾ ਪਿਆਰ ਦੇਣਾ। ਜੈਕਾਰਾ ਮਾਂ ਕਾਮਾਕਸ਼ੀ ਦੇਵੀ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਜੀ ਭਾਜੀ, ਕੀ ਨਾਮ?
ਮੇਰਾ ਨਾਮ ਹੈ ਜੀ ਕਰਨ ਦੁਰੇਜਾ ਜੀ।
ਕਰਨ ਜੀ, ਜਿਹੜੀ ਤੁਸੀਂ ਅੱਜ ਸ਼ੂਟ ਕੀਤਾ ਭਜਨ, ਉਹ 'ਚ ਕੀ ਕੀ ਖਾਸੀਅਤ ਹੈ ਤੇ ਕੀ ਕਿਵੇਂ ਦਾ ਮੈਸੇਜ,
ਹਾਂਜੀ। ਦੇਖੋ ਜੀ, ਆਪਾਂ ਹੋਰ ਵੀ ਭਜਨ ਦੇਖਦੇ ਹੈਗੇ ਜਿਹਦੇ ਵਿੱਚ ਆਪਾਂ ਮਾਤਾ ਦੀਆਂ ਭੇਟਾਂ ਕਰਦੇ ਹਾਂ ਅਤੇ ਉਹਦੇ ਵਿੱਚ ਸਟੋਰੀ ਆਪਾਂ ਨੂੰ ਕੁਛ ਨਹੀਂ ਮਿਲਦੀ, ਅਤੇ ਇਹਦੇ ਵਿੱਚ ਸਾਨੂੰ ਬਹੁਤ ਸੋਹਣੀ ਸਟੋਰੀ ਮਿਲੇਗੀ, ਇੱਕ ਮੈਸੇਜ ਮਿਲੇਗਾ ਦੇਖਣ ਨੂੰ
ਕਿ ਕਿਸ ਤਰੀਕੇ ਦਾ ਮੈਸੇਜ ਦੇਖਣ ਨੂੰ ਮਿਲੇਗਾ ਤੇ ਕਿੰਨਾ ਕੁ ਟਾਈਮ ਲੱਗਿਆ ਇਹਨੂੰ ਸ਼ੂਟ
ਕਿ ਇੱਕ ਮਾਂ ਤੋਂ ਜਿਹੜਾ ਇੱਕ ਬੱਚਾ ਵਿਛੜ ਗਿਆ ਸੀਗਾ, ਅਸੀਂ ਮੈਸੇਜ ਦਿੱਤਾ ਵੀ ਉਹਦੇ ਵਿੱਚ ਮਾਤਾ ਰਾਣੀ ਨੇ ਆਪਣੇ ਉਹਨੂੰ ਗਲ ਨਾਲ ਲਾਇਆ ਦੁਬਾਰਾ ਤੋਂ।
ਤੇ ਕਿਵੇਂ ਕਿੰਨ- ਕਿੰਨਾ ਕੁ ਟਾਈਮ ਲੱਗਿਆ ਇਹਨੂੰ ਸ਼ੂਟ ਹੋਣ ਨੂੰ?
ਇਹਨੂੰ ਭਾਅ ਜੀ ਤਕਰੀਬਨ ਚਾਰ ਪੰਜ ਦਿਨ ਲੱਗ ਗਏ ਜੀ।
ਕਿਹੜੀ ਕਿਹੜੀ ਜਗ੍ਹਾ ਸ਼ੂਟ ਕੀਤਾ?
ਇਹ ਮਾਂ ਕਮਾਕਸ਼ੀ ਦੇਵੀ ਦੇ ਮੰਦਿਰ ਦੇ ਉੱਤੇ ਸ਼ੂਟ ਹੋਇਆ ਜੀ।
ਅੱਛਾ, ਤੇ ਕੀ ਕਹਿਣਾ ਚਾਹੋਗੇ ਲੋਕਾਂ ਨੂੰ?
ਹਾਂਜੀ। ਬਹੁਤ ਸੋਹਣਾ ਭਜਨ ਹੈ ਜੀ, ਤੁਹਾਡਾ ਸਾਥ ਚਾਹੀਦਾ, ਸ਼ੇਅਰ ਕਰੋ। ਅਤੇ ਕੌਂਡਲ ਸਾਹਿਬ ਨੇ ਆਪਣੀ ਡਿਊਟੀ ਲਾਈ ਆ ਮਿਊਜ਼ਿਕ ਦੀ, ਆਡੀਓ ਦੀ, ਤਾਂ ਆਪਾਂ ਸੇਵਾ ਕੀਤੀ ਆ ਜੀ।
ਠੀਕ। ਹਾਂਜੀ ਕੌਂਡਲ ਸਾਹਿਬ, ਕੀ ਕਹਿਣਾ ਚਾਹੋਗੇ, ਅੱਜ ਮਾਤਾ ਦਾ ਭਜਨ ਰਿਲੀਜ਼ ਕਰ ਰਹੇ ਹੋ?
ਮੈਂ ਬਹੁਤ ਬਹੁਤ ਧੰਨਵਾਦ ਕਰਦਾ ਆਪਣੀ ਮਾਂ ਦਾ, ਮਾਂ ਕਮਾਕਸ਼ੀ ਦੇਵੀ ਦਾ, ਜਿਨ੍ਹਾਂ ਨੇ ਅੱਜ ਤੱਕ ਮੈਨੂੰ ਆਪਣੇ ਚਰਨਾਂ ਨਾਲ ਲਾ ਕੇ ਰੱਖਿਆ। ਮੈਂ ਉਮੀਦ ਕਰਦਾ ਮਾਂ ਮੈਨੂੰ ਇੱਦਾਂ ਹੀ ਹਿੰਮਤ ਤੇ ਸ਼ਕਤੀ ਦਿੰਦੀ ਰਹੀ। ਜਿਸ ਤਰ੍ਹਾਂ ਤੁਹਾਡਾ ਪਹਿਲਾ ਭਜਨ ਮਾਤਾ ਰਾਣੀ ਦਾ ਮਾਂ ਦਾ ਮੇਲਾ ਕੱਢਿਆ ਸੀ ਕਮਾਕਸ਼ੀ ਦੇਵੀ ਦਾ, ਉਸੇ ਤਰ੍ਹਾਂ ਮਾਤਾ ਰਾਣੀ ਨੇ ਮੈਨੂੰ ਚੁਣਿਆ। ਮੈਂ ਵੈਸੇ ਹੈ ਨਹੀਂ ਇੰਨੇ ਜੋਗਾ ਜਿੰਨਾ ਮੇਰੇ 'ਤੇ ਮਾਂ ਕਿਰਪਾ ਕਰਦੀ ਹੈ, ਅਤੇ ਮੈਂ ਉਮੀਦ ਕਰਦਾ ਮਾਤਾ ਮੈਨੂੰ ਚੁਣਦੀ ਰਹੇ, ਜਿਹੜਾ ਮੇਰੇ ਕੋਲ ਕਾਰਜ ਕਰਾ ਰਹੀ ਹੈ ਦਾਤੀ ਵੀ ਭਜਨ ਕਰਵਾ ਰਹੀ ਹੈ, ਕਿਉਂਕਿ ਮਾਂ ਚਿੰਤਪੁਰਨੀ ਮਾਤਾ ਦੇ, ਵੈਸ਼ਨੋ ਦੇਵੀ ਮਾਤਾ ਦੇ, ਮਾਂ ਜਵਾਲਾ ਦੇ, ਮਾਂ ਨੈਣਾ ਦੇਵੀ ਦੇ ਬਹੁਤ ਭਜਨ ਨੇ। ਮੇਰੀ ਮਾਂ ਦਾ ਮੇਰੇ ਦਿਲ 'ਚ ਆਇਆ ਕਿ ਮੇਰੀ ਮਾਂ ਦਾ ਕੋਈ ਭਜਨ ਨਹੀਂ ਹੈਗਾ, ਨਾ ਯੂਟਿਊਬ 'ਤੇ ਨਾ ਕਿਸੇ ਨੇ ਅਜੇ ਤੱਕ ਕੱਢਿਆ। ਮਾਂ ਦੇ ਭਗਤ ਬਹੁਤ ਨੇ, ਮਾਤਾ ਸਭ ਨੂੰ ਦਿੰਦੀ ਵੀ ਹੈ, ਬਹੁਤ ਕੁਝ ਦਿੰਦੀ ਹੈ, ਹਰ ਝੋਲੀਆਂ ਸਭ ਦੀਆਂ ਭਰ ਕੇ ਭੇਜਦੀ ਹੈ, ਪਰ ਉਹਨੇ ਮੈਨੂੰ ਚੁਣਿਆ ਕਿ ਮੈਂ ਦੂਜਾ ਭਜਨ ਵੀ ਅੱਜ ਤੁਹਾਡੀ ਕਚਹਿਰੀ 'ਚ ਆ ਜਾਣਾ ਪਹਿਲੇ ਨਰਾਤੇ। ਮੈਂ ਧੰਨਵਾਦ ਕਰਦਾ ਆਪਣੀ ਦਾਤੀ ਦਾ ਕਿ ਉਹ ਮੈਨੂੰ ਚੁਣ ਰਹੀ ਆ। ਤੁਸੀਂ ਬਾਕੀ ਜਿਹੜਾ ਬਾਕੀ ਦਾ ਸਾਥ ਮੇਰੀ ਟੀਮ ਸ਼ਿਵ ਸੈਨਾ ਪੰਜਾਬ ਦੀ ਟੀਮ ਮੇਰਾ ਸਾਥ ਦਿੰਦੀ ਆ। ਮੇਰੇ ਵੱਡੇ ਭਾਜੀ ਰਾਜੀਵ ਟੰਡਨ ਜੀ ਹਰ ਵਕਤ ਮੇਰਾ ਹਰ ਵਕਤ ਸਾਥ ਦਿੰਦੇ ਨੇ। ਬਾਕੀ ਹੋਰ ਜਿੰਨੇ ਦੋਸਤ ਮੇਰੇ ਸਾਰੇ ਖੜ੍ਹੇ ਨੇ, ਮੇਰਾ ਬੜਾ ਮੋਢੇ ਨਾਲ ਮੋਢਾ ਜੋੜ ਕੇ ਮੇਰਾ ਸਾਥ ਦਿੰਦੇ ਨੇ ਕਿ ਤੂੰ ਵੱਧ ਚੜ੍ਹ ਕੇ ਮਾਤਾ ਰਾਣੀ ਦਾ ਕਾਰਜ ਕਰ, ਇਸੀ ਤੇਰੇ ਨਾਲ ਆ। ਬਸ ਉਸ ਹੌਸਲੇ ਦੇ ਨਾਲ ਹੀ ਮੈਂ ਲੱਗਿਆ ਹੋਇਆ ਅਤੇ ਦਾਤੀ ਦੇ ਭਜਨ ਮਾਤਾ ਰਾਣੀ ਦੀ ਕਿਰਪਾ ਦੇ ਨਾਲ ਦੂਜਾ ਭਜਨ ਮੇਰੇ ਛੋਟੇ ਵੀਰ ਅੰਮ੍ਰਿਤ ਨੇ ਗਾਇਆ, ਬੜੀ ਅੱਛੀ ਆਵਾਜ਼ ਆ ਉਹਨਾਂ ਦੀ। ਵੀਡੀਓ ਕੀਤੀ ਸਾਡੇ ਕਰਨ ਜੀ ਨੇ, ਮਿਊਜ਼ਿਕ ਦਿੱਤਾ ਸਾਡੇ ਕਰਨ ਜੀ ਨੇ। ਤੁਸੀਂ ਪਹਿਲੇ ਭਜਨ ਨੂੰ ਵੀ ਬਹੁਤ ਜ਼ਿਆਦਾ ਪਿਆਰ ਦਿੱਤਾ ਸਾਰਿਆਂ ਨੇ।
ਤੇ ਦੂਸਰੇ ਭਜਨ ਤੋਂ ਵੀ ਇਹ ਉਮੀਦ ਕਰਦਾ ਕਿ ਤੁਹਾਨੂੰ ਦੂਸਰਾ ਭਜਨ ਵੀ ਬਹੁਤ ਅੱਛਾ ਲੱਗੂਗਾ। ਤੁਸੀਂ ਆਪ ਮੈਨੂੰ ਕਹਿਣਾ ਕਿ ਅਮਿਤ ਜੀ, ਤੁਸੀਂ ਬੜਾ ਅੱਛਾ ਕੰਮ ਕੀਤਾ ਜਾਂ ਪ੍ਰਯਾਸ ਕੀਤਾ। ਕਿਹੋ ਜ਼ਰੂਰ, ਜੇ ਮਾੜਾ ਲੱਗਿਆ ਤਾਂ ਵੀ ਕਿਹੋ, ਜੇ ਚੰਗਾ ਲੱਗਿਆ ਤਾਂ ਵੀ ਮੈਨੂੰ ਦੱਸਿਓ ਕਿ ਮੈਂ ਫੇਰ ਪ੍ਰਯਾਸ ਕਰ ਸਕਾਂ, ਮੈਂ ਫੇਰ ਪ੍ਰਯਾਸ ਕਰ ਸਕਾਂ, ਫੇਰ ਦਾਤੀ ਦਾ ਕੋਈ ਭਜਨ ਕੱਢ ਸਕਾਂ।
ਜਰਾ ਮਾਂ ਮਾਈ ਦਾ।
ਤਿੰਨ ਤਰੀਕ ਨੂੰ ਪਹਿਲੇ ਨਰਾਤੇ ਨੂੰ ਮਾਤਾ ਰਾਣੀ ਦਾ ਭਜਨ YouTube ਤੇ ਮਾਂ ਕਮਾਕਸ਼ੀ ਦੇਵੀ ਮਿਊਜ਼ਿਕ ਚੈਨਲ ਤੇ ਆ ਰਿਹਾ। ਤੁਸੀਂ ਸਾਰਿਆਂ ਨੇ ਲਾਈਕ ਵੀ ਕਰਨਾ, ਦੇਖਣਾ ਵੀ ਆ, ਸਬਸਕ੍ਰਾਈਬ ਵੀ ਕਰਨਾ, ਫੋਲੋ ਵੀ ਕਰਨਾ ਤੇ ਆਪਣਾ।